ਉਹ ਕੋਈ ਨਾ ਲੱਕੀ, ਕਾਹਲੀ ਬਾਹਲੀ ਕਰਦਾ ਯਾਰ ਤੂੰ, ਆ ਜਾ।
ਉਹ ਕਾਹਲੀ ਨਹੀਂ ਤੇਜੀ, ਮੈਂ ਨਾ ਕਬੂਤਰੀ ਛੱਡੀ ਹੋਈ ਐ, ਜਾ ਕੇ ਉਹ ਬਿਠਾਉਣੀ ਐ।
ਕੋਈ ਨਾ ਤੇਜੀ, ਤੂੰ ਬੈਠ, ਮੈਂ ਚਾਹ ਲਿਆਉਣਾ।
ਚੰਗਾ, ਜਲਦੀ ਲਿਆਈਂ ਮਾੜੀ ਜਿਹੀ।
ਉਹ ਲੱਕੀ, ਕਬੂਤਰੀ ਕਿੰਨਾ ਕੁ ਟਾਈਮ ਲਾ ਦਿੰਦੀ ਆ?
ਓਏ ਹੁਣ ਤਾਂ ਵਧੀਆ ਕੱਢਦੀ ਐ ਟਾਈਮ, ਜੇ ਉਹ ਬਾਜੀ ਵਾਲੇ ਦਿਨ ਵੀ ਇੰਜ ਹੀ ਕੱਢ ਗਈ ਨਾ, ਫਿਰ ਬਾਜੀ ਆਪਣੇ ਹੱਥ 'ਚ ਹੀ ਐ।
ਉਹ ਟਾਈਮ ਕਿਉਂ ਨਾ ਕੱਢੂ ਭਾਊ, ਤੂੰ ਪਿਆਰ ਹੀ ਇੰਨਾ ਕਰਦਾ ਉਹਨਾਂ ਨੂੰ। ਇਹ ਪੰਛੀ ਤਾਂ ਯਾਰ ਪਿਆਰ ਦੇ ਭੁੱਖੇ ਹੁੰਦੇ ਆ।
ਉਹ ਸਹੀ ਕਹਿਣਾ ਤੂੰ ਤੇਜੀ, ਚੱਲ ਕੋਈ ਨਾ, ਬਾਬਾ ਭਲੀ ਕਰੂ, ਪਰ ਸਾਲੇ ਜੱਸੇ ਕੋਲ ਕਬੂਤਰ ਨਹੀਂ ਰਹਿਣ ਦੇਣਾ ਆਪਾਂ।
ਉਹ ਕੋਈ ਨਾ ਲੱਕੀ, ਤੂੰ ਫਿਕਰ ਨਾ ਕਰ। ਤੂੰ ਦੱਸ, ਹੁਣ ਲੈ ਕੇ ਆਈਏ ਕਬੂਤਰ?
ਉਹ ਨਹੀਂ ਤੇਜੀ, ਛੱਡ। ਤੇ ਹਾਂ ਸੱਚ, ਤੂੰ ਤਿਆਰ ਰਹੀਂ ਬਾਜੀ ਵਾਲੇ ਦਿਨ, ਟਾਈਮ ਨਾਲ ਹੀ ਚੱਲਾਂਗੇ ਆਪਾਂ।
ਕੋਈ ਨਾ।
ਚੱਲ ਠੀਕ ਆ ਤੇਜੀ, ਫਿਰ ਚੱਲਦਾ ਮੈਂ, ਚੰਗਾ।
ਚੰਗਾ।
ਮਿਲਦੇ ਆਂ ਆਪਾਂ ਕੱਲ੍ਹ ਨੂੰ।
ਠੀਕ ਆ, ਚੰਗਾ, ਦੇਖ ਕੇ ਵਗ ਜੀਂ।
ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਠੀਕ ਆ।
ਬਾਈ, ਆਪਾਂ ਜੇ ਬਾਜੀ ਜਿੱਤ ਗਏ, ਕੀ ਖਵਾਏਂਗਾ ਫਿਰ?
ਉਹ ਤੂੰ ਬਾਜੀ ਤਾਂ ਜਿੱਤਣ ਦੇ ਕਾਲਿਆ, ਜਿਹੜਾ ਕੁਛ ਆਖੇਂਗਾ ਉਹੀ ਖਵਾ ਦਿਆਂਗੇ।
ਊਂ ਗੱਲ ਆ, ਸਾਲਿਆਂ ਦੀ ਕਿਸਮਤ ਬਹੁਤ ਸਾਥ ਦਿੰਦੀ ਉਹਨਾਂ ਦੀ।
ਉਹ ਕਿਸਮਤ ਕੀ ਕਰੂ ਕਾਲਿਆ, ਜਦ ਮੋਹਰਾ ਹੀ ਉਹਨਾਂ ਦਾ ਆਪਣੇ ਕੋਲ ਐ।
ਓਏ ਆ ਓਏ ਬਿੱਲਿਆ, ਮੈਂ ਵੀ ਆਖਾਂ ਸਾਲੀ ਰੌਣਕ ਜਿਹੀ ਕਾਹਤੋਂ ਨਹੀਂ ਲੱਗ ਰਹੀ।
ਓ ਬਹਿ ਜਾ ਬਿੱਲਿਆ।
ਉਹ ਤੇ ਸੱਚ ਬਾਈ, ਲੱਕੀ ਤਾਂ ਕਬੂਤਰੀ ਤਿਆਰ ਕਰੀ ਜਾਂਦਾ, ਆਪਾਂ ਤਾਂ ਚਾਅ ਚਾਅ ਚ ਭੁੱਲ ਹੀ ਗਏ ਸੀ।
ਉਹ ਬਿੱਲਿਆ, ਤੂੰ ਲੱਗਦਾ ਜੱਸੇ ਨੂੰ ਹਲਕੇ 'ਚ ਲੈ ਰਿਹਾ।
ਮਤਲਬ ਬਾਈ?
ਉਹ ਮਤਲਬ ਕਾਲਿਆ, ਮੈਂ ਸ਼ਿਕਾਰ ਖੇਡਣ ਵਾਸਤੇ ਦੋ ਪਲਾਨ ਬਣਾਉਣਾ। ਪਹਿਲਾ, ਆਪਾਂ ਉਹਦਾ ਕਬੂਤਰ ਚੱਕ ਕੇ ਪੂਰਾ ਕਰਤਾ।
ਤੇ ਬਾਈ ਦੂਜਾ?
ਦੂਜਾ ਪੂਰਾ ਕਰਨਾ ਕਾਲਿਆ ਤੂੰ।
ਉਹ ਕਿਵੇਂ ਬਾਈ?
ਮੈਂ ਤੇਰੇ ਨਾਲ ਦੋ ਮੁੰਡੇ ਭੇਜ ਦੂੰਗਾ, ਤੂੰ ਸਾਲਿਆਂ ਨੂੰ ਕੱਲ੍ਹ ਬਾਜੀ ਤੇ ਜਾਣ ਤੋਂ ਰੋਕਣਾ ਗਾ ਤੇ ਰਾਸਤੇ 'ਚ ਲੰਬ ਉਠਾ ਦੀਂ ਸਾਲਿਆਂ ਦੀ।
ਸਹੁੰ ਲੱਗੇ ਬਾਈ, ਆਹ ਕੰਮ ਦੇ ਕੇ ਨਾ ਨਜ਼ਾਰਾ ਹੀ ਦਿਆ ਤਾ। ਕੱਲ੍ਹ ਦੀ ਨਾ ਸਾਲੀ ਹੱਥ 'ਚ ਖੁਰਕ ਜਿਹੀ ਬਾਹਲੀ ਹੋਈ ਜਾਂਦੀ। ਉਹ ਸੱਚ ਬਾਈ, ਮੈਂ ਤਾਂ ਭੁੱਲ ਹੀ ਗਿਆ, ਉਹ ਮੈਂ ਤਾਂ ਮੱਝਾਂ ਨੂੰ ਪੱਠੇ ਪਾਉਣੇ ਸੀ। ਚੰਗਾ, ਮੈਂ ਚੱਲਦਾ ਯਾਰ।
ਠੀਕ ਆ, ਠੀਕ ਆ ਕਾਲਿਆ।
ਤੇ ਬਾਈ, ਆਪਾਂ ਕਾਲੇ ਨੂੰ ਕੰਮ ਦੇ ਕੇ ਗਲਤੀ ਤਾਂ ਨਹੀਂ ਕਰ ਲਈ?
ਉਹ ਨਹੀਂ ਬਿੱਲਿਆ, ਇਹ ਕੰਮ ਕਰ ਦੂਗਾ, ਦਲੇਰ ਆ ਸਾਲਾ।
ਲੈ ਓ ਮੁੰਡਿਓ, ਹੋ ਜਾਓ ਤਿਆਰ। ਪੈਸੇ ਥੋਨੂੰ ਪੂਰੇ ਦਿੱਤੇ ਆ, ਲਾਪੜੇ ਐਂ ਪੈਣੇ ਜਿਵੇਂ ਥਾਈ 'ਚ ਕੂਲੇ ਉੱਡ ਦਿੰਦੇ ਆ।
ਓ ਤੂੰ ਫਿਕਰ ਨਾ ਕਰ ਕਾਲਿਆ, ਟੈਨਸ਼ਨ ਨਾ ਲੈ, ਹੁਣ ਤੱਕ ਇਹੀ ਕੰਮ ਕੀਤੇ ਆ। ਇਹੋ ਜਿਹੇ ਸਲਾਰੂਆਂ ਦੀ ਤਾਂ ਮੈਂ ਇਹੋ ਜਿਹੀ ਲੰਬ ਉਠਾਨਾ, ਯਾਦ ਰੱਖਦੇ ਆ। ਤੂੰ ਫਿਕਰ ਨਾ ਕਰ, ਇੱਕ ਵਾਰੀ ਡਿੱਕੇ ਚੜ੍ਹ ਜਾਣ ਦੇ, ਉਦੂੰ ਬਾਅਦ ਦੇਖੀਂ ਤੂੰ ਕਿਹੜੇ ਹਿਸਾਬ ਨਾਲ ਭੱਜਦੇ।
ਮੁੰਡਿਓ, ਤੁਹਾਡਾ ਹੀ ਹੌਸਲਾ, ਕੱਲੇ ਦਾ ਸਾਲਾ ਮੇਰਾ ਵੀ ਨੀ ਦਿਲ ਜਿਹਾ ਪੈਂਦਾ। ਲੈ ਭਗਤੂ, ਉੱਥੇ ਖੜ੍ਹ ਜਾ, ਸਾਲੇ ਉਹ ਆਉਂਦੇ ਆ, ਦੇਖ ਲਾਂਗੇ ਕੱਲੇ ਕੱਲੇ ਨੂੰ। ਅਸੀਂ ਲੁਕਦੇ ਆਂ।
ਆਹ ਕੌਣ ਆ ਉਹ ਲੱਕੀ ਓਏ?
ਉਹ ਕੰਮਕਾਰ ਵਾਲਾ ਹੋਣਾ, ਖੜਾ ਲਾ। ਉਹ ਲੈ ਪਾ ਬਹਿ, ਕਾਹਲੀ ਆ ਸਾਨੂੰ।
ਉਹ ਖੜਦਾ ਖੜਦਾ ਲੱਕੀ, ਆ ਜਾ, ਦੋ ਗੱਲਾਂ ਕਰਦੇ ਆ ਬਹਿ ਕੇ।
ਸਾਲੇ ਜੱਸੇ ਨੇ ਦਿਖਾਈ ਦਿੱਤੀ ਆਪਣੀ ਔਕਾਤ।
ਉਹ ਕਾਹਨੂੰ ਗਰਮ ਹੁੰਨਾ ਯਾਰ?
ਉਹ ਕਾਲਿਆ, ਵਿੱਚ ਨਾ ਆ, ਜਾਣ ਦੇ ਸਾਨੂੰ।
ਇਹ ਪੁੱਤ ਨਾ ਜਾਣ ਦਿੱਤਾ ਫੇਰ?
ਉਹ ਨਾ ਪਾ, ਇਹ ਤੂੰ ਗਲਤ ਕਹਿਤਾ। ਅਸੀਂ ਖੜੇ ਵੀ ਆਪਣੀ ਮਰਜ਼ੀ ਨਾਲ ਆ ਤੇ ਜਾਵਾਂਗੇ ਵੀ ਆਪਣੀ ਮਰਜ਼ੀ ਨਾਲ ਹੀ।
ਉਹ ਸਾਲਿਆਂ ਨੂੰ ਚੱਕ ਲੋ ਓਏ।
ਉਹ ਖੜ ਓਏ, ਦੇਖੀਂ ਕਿਤੇ ਜੱਸੇ ਦੇ ਚੱਕਰ 'ਚ ਤੂੰ ਨਾ ਮੈਥੋਂ ਸਵਰਗ ਸਿਧਾਰ ਜੀਂ।
ਤੇਰੀ ਭੈਣ ਨੂੰ ਪਿਸਤੌਲ। ਉਹ ਨਾ ਨਾ ਬਾਈ, ਮੈਂ ਤਾਂ ਚੌੜ ਕਰਦਾ ਸੀ।
ਉਹ ਦੇਖੀਂ ਕਾਲਿਆ, ਚੌੜ ਚੌੜ 'ਚ ਤੂੰ ਮੈਥੋਂ ਝੱਗਾ ਚੌੜ ਕਰਾ ਲੈਣਾ ਸੀ।
ਉਹ ਜਾਣ ਦੋ ਮੁੰਡਿਆਂ ਨੂੰ।
ਉਹ ਚੱਲ ਓਏ ਤੇਜੀ, ਤੋਰ ਮੋਟਰਸਾਈਕਲ।
ਹੈਂ ਓਏ ਲੱਕੀ, ਤੂੰ ਪਿਸਤੌਲ ਕਿੱਥੋਂ ਲਿਆਇਆ ਓਏ?
ਉਹ ਕਾਹਨੂੰ, ਮੈਨੂੰ ਪਤਾ ਆ ਕਾਲਾ ਕਿੰਨੇ ਕੁ ਪਾਣੀ ਚ ਆ। ਸਾਲੇ ਨੂੰ ਹੀ ਡਰਾਤਾ ਮੈਂ ਤਾਂ।
ਓ ਬਿੱਲਿਆ, ਕਬੂਤਰ ਕਿੱਥੇ ਆ ਓਏ?
ਆਸੇ ਬਾਈ।
ਓਏ ਸਾਲਿਆਂ ਨੂੰ ਪਿੰਜਰੇ 'ਚ ਤਾਂ ਪਾ ਲਿਆਉਂਦਾ। ਚੱਲ ਇੱਕ ਕੰਮ ਕਰ, ਤੂੰ ਪਹਿਲਾਂ ਬਿੱਲੇ ਨੂੰ, ਉਹਨੂੰ ਫੋਨ ਲਾ ਕਾਲੇ ਨੂੰ।
ਲਾਉਣਾ ਬਾਈ।
ਉਹਨੂੰ ਪੁੱਛ ਆਪਣੇ ਕੰਮ ਦਾ ਕੀ ਬਣਿਆ।
ਲਾਉਣਾ ਬਾਈ। ਹੈਲੋ।
ਹਾਂ ਬਾਈ।
ਕਿਉਂ ਕਾਲੇ, ਹੋ ਗਿਆ ਕੰਮ ਆਪਣਾ?
ਉਹ ਬਾਈ, ਕਿਹੜਾ ਕੰਮ? ਸਾਲਾ ਉਹ ਤਾਂ ਪਿਸਟਲ ਲਈ ਫਿਰਦਾ ਸੀ, ਮੇਰੇ ਤਾਂ ਜਾਨ ਤੇ ਬਣ ਗਈ ਸੀ।
ਕੀ ਹੋ ਗਿਆ ਬਿੱਲਿਆ?
ਕੁਝ ਨਹੀਂ ਬਾਈ, ਕਾਲੇ ਤੋਂ ਰੋਕਿਆ ਨਹੀਂ ਗਿਆ ਲੱਕੀ।
ਉਹ ਸਾਲੇ ਨੇ ਦੂਜਾ ਪਲਾਨ ਵੀ ਕੈਂਸਲ ਕਰਤਾ। ਉਹ ਸਾਲੇ ਨੂੰ ਕੰਮ ਦੇਣਾ ਹੀ ਨਹੀਂ ਸੀ।
ਉਹ ਚੱਲ ਕੋਈ ਨਾ ਬਾਈ, ਬਾਜੀ ਤਾਂ ਆਪਾਂ ਹੀ ਜਿੱਤਣੀ ਆ। ਟੌਪ ਦਾ ਕਬੂਤਰ ਆਪਣੇ ਕੋਲ।
ਚੱਲ ਆ ਯਾਰ, ਬੈਠ ਬਿੱਲਿਆ।
ਚੱਲ ਬਾਈ।
ਉਹ ਖੜ ਜਾ ਜੱਸਿਆ, ਖੜ ਜਾ। ਕਿਵੇਂ ਬਾਜੀ ਤੋਂ ਪਹਿਲੀ ਮੁੜਕੋ ਮੁੜਕੀ ਹੋਏ ਫਿਰਦੇ ਹੋ? ਹਲੇ ਤਾਂ ਬਾਜੀ ਵੀ ਨਹੀਂ ਸ਼ੁਰੂ ਹੋਈ। ਓਏ ਹਾਂ ਸੱਚ, ਕਾਲੇ ਨੂੰ ਸਮਝਾ ਕੇ ਰੱਖਿਆ ਕਰੋ, ਚੌੜ ਵੱਧ ਕਰਨ ਲੱਗ ਗਿਆ ਅੱਜ ਕੱਲ੍ਹ। ਚੌੜ ਚੌੜ ਤੇ ਝੁੱਗਾ ਨਾ ਚੌੜ ਕਰਾ ਲੇ ਕਿਸੇ ਤੋਂ।
ਉਹ ਕੋਈ ਨਾ ਲੱਕੀਆ, ਕਰ ਲਾ ਤੂੰ ਜਿਹੜੀਆਂ ਚੌੜਬਾਜ਼ੀਆਂ ਕਰਨੀਆਂ ਨੇ। ਉਹ ਬਾਜੀ ਤੋਂ ਬਾਅਦ ਤਾਂ ਨਾਲੇ ਤੇਰਾ ਮੂੰਹ ਰਹਿਣਾ ਨਹੀਂ।
ਉਹ ਤਾਂ ਬਾਜੀ ਤੋਂ ਬਾਅਦ ਹੀ ਪਤਾ ਲੱਗੂ। ਚੱਲ ਛੱਡ ਲੱਕੀ, ਆ ਜਾ।
ਚੱਲ ਬਿੱਲੇ ਯਾਰ, ਬੈਠ।
ਓਏ ਚੱਲ ਓਏ ਤੇਜੀ।
ਉਹ ਦੇਖ ਲੱਕੀ, ਆਪਣੇ ਕਬੂਤਰ ਦੇ ਰੰਗ ਕਰਕੇ ਛੱਡੀ ਬੈਠੇ ਆ।
ਓਏ ਉਹ ਤਾਂ ਮੈਨੂੰ ਪਤਾ ਹੀ ਸੀ ਤੇਜੀ, ਤੂੰ ਉਹਨੂੰ ਛੱਡ, ਆਪਣੀ ਕਬੂਤਰੀ ਕੰਨੀ ਧਿਆਨ ਰੱਖ।
ਕਬੂਤਰੀ ਦੀ ਨਾ ਟੈਨਸ਼ਨ ਲੈ, ਉਹ ਤਾਂ ਟੀਸੀ ਤੇ ਫਿਰਦੀ ਆ।
ਜੱਸਿਆ, ਜਿੱਤ ਤਾਂ ਆਪਣੀ ਪੱਕੀ ਆ। ਉਹ ਫਿਰਦਾ ਆਪਣਾ ਪਿਆਰਾ ਕਬੂਤਰ। ਤਿੰਨ ਰਹਿ ਗਏ, ਤਿੰਨਾਂ ਦੇ ਵਿੱਚ ਇੱਕ ਆਪਣਾ ਹੀ ਆ।
ਓਏ ਧਿਆਨ ਰੱਖੀਂ ਬਿੱਲਿਆ, ਆਹ ਤਿੰਨਾਂ ਦੇ ਵਿੱਚ ਲੱਕੀ ਵਾਲੀ ਕਬੂਤਰੀ ਵੀ ਉੱਡੀ ਫਿਰਦੀ ਆ।
ਓ ਤੇਰੀ ਭੈਣ! ਓ ਜੱਸਿਆ, ਓ ਜੱਸਿਆ, ਆਪਣਾ ਕਬੂਤਰ ਬਹਿ ਗਿਆ ਓਏ।
ਓਏ ਧਿਆਨ ਨਾਲ ਦੇਖ ਲੈ ਬਿੱਲਿਆ ਓਏ, ਉਹ ਕਬੂਤਰ ਬੈਠਣ ਵਾਲਿਆਂ ਚੋਂ ਨਹੀਂ ਓਏ।
ਓ ਬਾਈ, ਮੈਂ ਝੂਠ ਥੋੜੀ ਮਾਰਦਾ, ਧਿਆਨ ਨਾਲ ਦੇਖ, ਆਪਣਾ ਹੀ ਆ।
ਉਹ ਤੁਹਾਡੀ ਭੈਣ ਨੂੰ, ਓਏ ਇਹ ਤਾਂ ਬੈਠਣ ਵਾਲਿਆਂ ਚੋਂ ਹੈ ਹੀ ਨਹੀਂ। ਓਏ ਆਹ ਸਾਲਾ ਕਿਵੇਂ ਬਹਿ ਗਿਆ ਅੱਜ?
ਓ ਬਾਈ, ਆਪਣੀ ਤਾਂ ਕਿਸਮਤ ਹੀ ਮਾੜੀ ਆ।
ਓ ਬਿੱਲੇ, ਤੂੰ ਫਟਾਫਟ ਲੰਘ ਯਾਰ, ਐਦੂੰ ਪਹਿਲਾਂ ਸਾਲਾ ਲੱਕੀ ਆ ਕੇ ਮਿਹਣਾ ਮਾਰੇ।
ਤੇ ਬਾਈ ਕਬੂਤਰ?
ਓਏ ਗੋਲੀ ਮਾਰ ਯਾਰ, ਤੈਨੂੰ ਪਤਾ ਜਿਹੜੀ ਚੀਜ਼ ਹਾਰ ਜੇ ਉਹ ਤਾਂ ਮੈਨੂੰ ਜਮਾਂ ਪਸੰਦ ਨਹੀਂ। ਓਏ ਆ ਕਿੱਥੇ ਮੱਥੇ ਲੱਗ ਗਏ ਹੁਣ।
ਓ ਹਾਂ ਵੀ ਜੱਸਿਆ, ਸਾਡਾ ਕਬੂਤਰ ਚੱਕ ਕੇ ਵੀ ਤੈਥੋਂ ਜਿੱਤ ਨਹੀਂ ਹੋਇਆ। ਤੈਨੂੰ ਕਿਹਾ ਸੀ ਨਾ, ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ।
ਕਿਉਂ, ਆ ਗਿਆ ਸਵਾਦ?
ਓਏ ਆ ਜਾ ਤੇਜੀ, ਜਸ਼ਨ ਮਨਾਉਣੇ ਆ ਅੱਜ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੁਸੀਂ ਸਾਡੀ ਜਿਹੜੀ ਕੋਣ ਜਿੱਤੂ ਬਾਜ਼ੀ 2 ਐਪੀਸੋਡ ਆ ਜਿਹੜਾ ਉਹ ਆ ਚੁੱਕਿਆ, ਕਿਉਂਕਿ ਇਦੂੰ ਪਹਿਲਾਂ ਜਿਹੜਾ ਇਹਦਾ ਨਾਂ ਸੀ ਉਹ ਰੌਲਾ ਕਬੂਤਰ ਦਾ ਸੀ, ਅਸੀਂ ਚੇਂਜ ਕਰਕੇ ਕੋਣ ਜਿੱਤੂ ਬਾਜ਼ੀ ਰੱਖਤਾ। ਤੁਸੀਂ ਸਾਡਾ ਸਾਰਾ ਜਿਹੜਾ ਐਪੀਸੋਡ ਦੇਖਿਆ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ, ਤੇ ਤੁਸੀਂ ਐਂ ਵੀ ਸਾਨੂੰ ਦੱਸਿਓ ਵੀ ਇਹ ਤੁਹਾਨੂੰ ਕਿਵੇਂ ਲੱਗਿਆ ਸੀ। ਇਹਦੇ ਸੰਬੰਧਿਤ ਹੋਰ ਵੀ ਨਵੇਂ ਜਿਹੜੇ ਐਪੀਸੋਡ ਬਣਾਵਾਂਗੇ, ਤੇ ਸਾਡੇ ਹੋਰ ਘੈਂਟ ਘੈਂਟ ਵੀਡੀਓਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਹੜੀ ਅੱਗੇ ਵੀਡੀਓ ਫਨੀ ਆਉਣ ਵਾਲੀ ਹੈ। ਤੇ ਬਾਕੀ ਸਾਡੇ ਚਾਚਾ ਜੀ ਦੱਸਣਗੇ। ਹਾਂਜੀ ਚਾਚਾ ਜੀ, ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਤੁਸੀਂ ਦੇਖਿਆ ਜੀ ਬਾਜੀ ਕੌਣ ਜਿੱਤੂ, ਜਿਹੜੀ ਮੂਵੀ ਦੇਖੀ ਹੈ ਜੀ, ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣੀ ਆ ਵੀ ਕਿਵੇਂ ਬਣੀ ਆ, ਵੀ ਕਿਵੇਂ ਲੱਗੀ ਤੇ ਤੁਹਾਨੂੰ ਕੀ ਕੀ ਵਧੀਆ ਲੱਗਿਆ, ਹਰੇਕ ਚੀਜ਼ ਦੱਸਣੀ ਆ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਰ ਦਿਓ ਮਿੱਤਰੋ ਨਾਲ ਦੇ ਨੂੰ ਵੀਡੀਓ ਸ਼ੇਅਰ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਵੀ ਤੁਸੀਂ ਇਹ ਵੀਡੀਓ ਨੂੰ ਪਸੰਦ ਵੀ ਕਰਦੇ ਹੋ ਜਾਂ ਵੀ ਨਹੀਂ, ਹਨਾ। ਤੇ ਸਾਰਿਆਂ ਨੇ ਕਰਨੀ ਆ ਦੱਬ ਕੇ ਸਪੋਰਟ, ਚੈਨਲ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਤੁਸੀਂ ਇਹ ਕਹਿੰਦੇ ਹੋਵੋਗੇ ਕੌਣ ਹੈ, ਤੇ ਇਹ ਬੰਦਾ ਜਿਹੜਾ ਇਹ ਉਹੀ ਹੈ ਜੱਸਾ। ਤੇ ਜਿਹੜੀ ਆਪਾਂ ਅਗਲੀ ਵੀਡੀਓ ਸ਼ੂਟ ਕਰਨੀ ਆ ਉਹਦੇ ਸੰਬੰਧਿਤ ਜਿਹੜਾ ਇਹਨੂੰ ਕਰੈਕਟਰ ਮਿਲਿਆ ਹੋਇਆ ਉਹ ਬਣਿਆ ਬੈਠਾ ਇਹ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਚੈਨਲ ਕਰ ਲਓ ਸਬਸਕ੍ਰਾਈਬ
ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।
ਧੰਨਵਾਦ।